ਕਹੋ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਦੱਸੋ, ਤੀਰਥ ਵੱਡਾ ਕਿ ਰੱਬ ਦਾ ਪਿਆਰਾ ਵੱਡਾ? ਤੀਰਥ ਬਣਿਆ ਕਿਵੇਂ ਹੈ? ਗੁਰਦੁਆਰੇ ਬਣੇ ਕਿਵੇਂ ਹਨ? ਕਿੱਥੋਂ ਆਏ ਨੇ? ਤੁਸੀਂ ਵੇਖਿਆ ਅੱਜ ਗਣੀ ਖਾਂ ਤੇ ਨਬੀ ਖਾਂ ਦਾ ਘਰ ਗੁਰਦੁਆਰਾ ਕਿਉਂ ਬਣ ਗਿਆ? ਕੀ ਗੱਲ ਸੀ? ਇੱਕ ਘਰ ਸੀ ਆਮ, ਬੱਚੇ ਖੇਡਦੇ ਸਨ, ਰੋਟੀ ਪੱਕਦੀ ਸੀ, ਪਰਿਵਾਰ ਸੀ, ਬੱਚੇ ਸਨ, ਇਸਤਰੀਆਂ ਸਨ। ਕਿਉਂ ਬਣਿਆ ਉਹਦਾ ਘਰ ਗੁਰਦੁਆਰਾ? ਪੰਜਾਬੇ ਤੇ ਗੁਲਾਬੇ ਦਾ ਘਰ ਗੁਰਦੁਆਰਾ ਕਿਉਂ ਬਣਿਆ? ਉਹਦਾ ਕੀ ਕਾਰਨ ਬਣਿਆ? ਚਮਕੌਰ ਦੀ ਗੜ੍ਹੀ ਕਿਉਂ ਗੁਰਦੁਆਰਾ ਬਣੀ ਹੈ? ਆਲਮਗੀਰ ਕਿਉਂ ਗੁਰਦੁਆਰਾ ਬਣਿਆ? ਸਵਾਲ ਹੈ ਬਹੁਤ ਵੱਡਾ। ਗੁਰਦੁਆਰਾ ਉਸ ਧਰਤੀ ਕਰਕੇ ਨਹੀਂ ਬਣਿਆ, ਉੱਥੇ ਕਿਸੇ ਦੇ ਪੈਰ ਪਏ ਨੇ ਜਿਹੜਾ ਖੁਦ ਗੁਰਦੁਆਰਾ ਸੀ, ਜਿਹਦੇ ਅੰਦਰ ਧਰਮ ਸੀ। ਆਪੇ ਜਿੱਥੋਂ ਦੀ ਲੰਘਿਆ ਉਹ ਮਾਰਗ ਬਣਦੇ ਗਏ, ਉਹ ਗੁਰਦੁਆਰੇ ਬਣਦੇ। ਔਰ ਇਹ ਵੀ ਮੈਂ ਬੇਨਤੀ ਕਰਾਂ, ਹੋ ਸਕਦਾ ਹੈ ਮਨੁੱਖ ਗਲਤ ਹੋਵੇ ਤੇ ਉਹ ਗੁਰਦੁਆਰੇ ਨੂੰ ਵੀ ਆ ਕੇ ਘਰ ਹੀ ਬਣਾ ਦੇਵੇ। ਇਹ ਆਦਮੀ ਤੇ ਗੱਲ ਖੜੀ ਹੈ। ਉਹਨਾਂ ਨੇ ਘਰਾਂ ਨੂੰ ਗੁਰਦੁਆਰਿਆਂ ਵਿੱਚ ਬਦਲਿਆ ਤੇ ਸ਼ਾਇਦ ਅਸੀਂ ਗੁਰਦੁਆਰਿਆਂ ਨੂੰ ਘਰਾਂ ਵਿੱਚ ਬਦਲ ਦਿੱਤਾ, ਬਿਲਕੁਲ ਉਲਟਾ ਕਰ ਦਿੱਤਾ। ਜਿਹੜੀਆਂ ਚੀਜ਼ਾਂ ਘਰਾਂ ਵਿੱਚ ਸਨ, ਗੁਰਦੁਆਰਿਆਂ ਵਿੱਚ ਆ ਗਈਆਂ। ਜਿਹੜੇ ਝਗੜੇ ਬਾਹਰ ਬਾਜ਼ਾਰ ਵਿੱਚ ਸਨ, ਗੁਰਦੁਆਰਿਆਂ ਵਿੱਚ ਆ ਗਏ। ਕਿਉਂ ਹੋਇਆ? ਇਸ ਲਈ ਅਸੀਂ ਕਈ ਵਾਰੀ ਕਈ ਸੱਜਣ ਕਹਿੰਦੇ ਨੇ, ਵਿਪਰਨ ਕੀ ਰੀਤ ਕਿਹੜੀ? ਵਿਪਰਨ ਸ਼ਬਦ ਬਣਦਾ ਵਿਪਰੀਤ, ਪੁੱਠੇ ਚੱਲਣਾ। ਵਿਪਰਨ ਸ਼ਬਦ ਦੇ ਅਰਥ ਕੱਲੇ ਬ੍ਰਾਹਮਣ ਨਾ ਕਰਨਾ। ਵਿਪਰਨ ਕੀ ਰੀਤ ਕੀ ਹੈ? ਵਿਪਰਨ ਕੀ ਰੀਤ ਹੈ ਗੁਰੂ ਦੇ ਉਲਟੀ ਰੀਤ। ਗੁਰੂ ਤੇ ਜਿੱਥੋਂ ਨਿਕਲੇ ਘਰਾਂ ਨੂੰ ਗੁਰਦੁਆਰੇ ਬਣਾ ਦਿੱਤੇ ਤੇ ਅਸੀਂ ਗੁਰਦੁਆਰਿਆਂ ਵਿੱਚ ਆ ਕੇ ਘਰ ਬਣਾ ਦਿੱਤੇ। ਬੜੇ ਉਲਟ ਚਲੇ ਗਏ। ਸਾਨੂੰ ਬਦਲ ਲੈਣਾ ਚਾਹੀਦਾ ਰਸਤਾ ਦੂਸਰੇ ਪਾਸੇ।